ਹੁਸ਼ਿਆਰਪੁਰ ਜ਼ਿਲ੍ਹਾ ਵਾਸੀਆਂ ਨੂੰ ਸਾਫ਼ ਸੁਥਰੀਆਂ ਖਾਣਯੋਗ ਵਸਤੂਆਂ ਮੁਹੱਈਆ ਕਰਵਾਉਣ ਲਈ ਚਲਾਈ ਜਾ ਰਹੀ ਮੁਹਿੰਮ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ, ਜਦ ਮੁਕੇਰੀਆਂ ਦੇ ਬੱਸ ਅੱਡੇ ਨਜ਼ਦੀਕ ਸਵੇਰੇ ਛੇ ਵਜੇ ਦੇ ਕਰੀਬ ਇੱਕ ਹਰਿਆਣਾ ਨੰਬਰ ਗੱਡੀ ਵਿੱਚੋਂ ਲਗਭਗ ਸੱਤ ਕੁਇੰਟਲ ਸ਼ੱਕੀ ਪਨੀਰ ਫੜਿਆ ਗਿਆ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਅਤੇ ਉਹਨਾਂ ਦੀ ਫੂਡ ਸੇਫਟੀ ਟੀਮ ਵੱਲੋਂ ਜਾਂਚ ਕੀਤੇ ਜਾਣ ਤੇ ਪਹਿਲੀ ਨਜ਼ਰ ਵਿੱਚ ਇਹ ਪਨੀਰ ਘਟੀਆ ਕੁਆਲਿਟੀ ਹੋਣ ਦਾ ਸ਼ੱਕ ਹੋਇਆ। ਉਪਰੰਤ ਪਨੀਰ ਦੇ ਸੈਂਪਲ ਲੈ ਕੇ ਇਸ ਨੂੰ ਕੋਲਡ ਸਟੋਰ ਵਿੱਚ ਸੀਜ਼ ਕਰ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਫੂਡ ਸੇਫਟੀ ਅਫਸਰ ਮਨੀਸ਼ ਕੁਮਾਰ ਸੋਢੀ ਅਤੇ ਹੋਰ ਟੀਮ ਮੈਂਬਰ ਹਾਜ਼ਰ ਸਨ। ਗੱਲਬਾਤ ਰਾਹੀਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਹੋਰਾਂ ਦੱਸਿਆ ਕਿ ਜ਼ਿਲ੍ਹੇ ਦੇ ਲੋਕਾਂ ਨੂੰ ਸਾਫ਼ ਸੁਥਰੇ ਖਾਦ ਪਦਾਰਥ ਮੁਹੱਈਆ ਕਰਵਾਉਣਾ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ ਅਤੇ ਪਿਛਲੇ ਕਈ ਦਿਨਾਂ ਤੋਂ ਇਹ ਸ਼ਿਕਾਇਤਾਂ ਆ ਰਹੀਆਂ ਸਨ ਕਿ ਨਾਲ ਦੇ ਜ਼ਿਲ੍ਹਿਆਂ ਅਤੇ ਰਾਜਾਂ ਵਿੱਚੋਂ ਲਗਾਤਾਰ ਪਨੀਰ ਦੀਆਂ ਗੱਡੀਆਂ ਮੁਕੇਰੀਆਂ ਵਿੱਚੋਂ ਘਟੀਆ ਦਰਜੇ ਦਾ ਪਨੀਰ ਸਪਲਾਈ ਹੋ ਰਿਹਾ ਹੈ। ਇਸ ਦੇ ਚਲਦਿਆਂ ਅੱਜ ਮੁਕੇਰੀਆਂ ਬੱਸ ਸਟੈਂਡ ਦੇ ਨਜ਼ਦੀਕ ਪਹਿਲਾਂ ਹੀ ਫੂਡ ਸੇਫਟੀ ਟੀਮ ਨਾਕਾ ਲਗਾ ਕੇ ਖੜ੍ਹੀ ਸੀ। ਜਦੋਂ ਹੀ ਪਨੀਰ ਵਾਲੀ ਗੱਡੀ ਆਈ ਤੇ ਟੀਮ ਵੱਲੋਂ ਧਰ ਦਬੋਚੀ ਗਈ। ਇਸ ਹਰਿਆਣਾ ਨੰਬਰ ਗੱਡੀ ਵਿੱਚੋਂ ਲਗਭਗ ਸੱਤ ਕੁਇੰਟਲ ਸ਼ੱਕੀ ਪਨੀਰ ਫੜਿਆ ਕੇ ਸੈਂਪਲ ਲੈ ਕੇ ਲੈਬੋਰੇਟਰੀ ਨੂੰ ਭੇਜ ਦਿੱਤੇ ਗਏ ਹਨ ਤੇ ਪਨੀਰ ਨੂੰ ਇੱਕ ਕੋਲਡ ਸਟੋਰ ਵਿੱਚ ਸੀਜ਼ ਕਰ ਦਿੱਤਾ ਗਿਆ ਹੈ। ਇਸ ਪਨੀਰ ਦਾ ਕੀ ਕੀਤਾ ਜਾਣਾ ਹੈ, ਇਹ ਰਿਪੋਰਟ ਆਉਣ ਤੋਂ ਬਾਅਦ ਹੀ ਦੱਸਿਆ ਜਾਵੇਗਾ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਨੇ ਦੱਸਿਆ ਕਿ ਤਿਉਹਾਰਾਂ ਦੇ ਸੀਜ਼ਨ ਵਿੱਚ ਮਠਿਆਈਆਂ ਬਣਾਉਣ ਲਈ ਦੁੱਧ ਅਤੇ ਪਨੀਰ ਦੀ ਖਪਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਅਤੇ ਮਿਲਾਵਟਖੋਰ ਘਟੀਆ ਕੁਆਲਿਟੀ ਦਾ ਪਨੀਰ ਅਤੇ ਦੁੱਧ ਵੇਚ ਕੇ ਵੱਧ ਮੁਨਾਫਾ ਕਮਾਉਂਦੇ ਹਨ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਦੁੱਧ, ਪਨੀਰ, ਦੇਸੀ ਘਿਓ, ਤੇਲ ਤੇ ਮਠਿਆਈਆਂ ਚੰਗੀ ਤਰ੍ਹਾਂ ਦੇਖ ਕੇ ਖਰੀਦਣ। ਜੇਕਰ ਕਿਸੇ ਨੂੰ ਕਿਸੇ ਦੁਕਾਨਦਾਰ ਤੇ ਕੋਈ ਸ਼ਿਕਾਇਤ ਹੈ ਤਾਂ ਉਹ ਸਿਵਲ ਸਰਜਨ ਦਫ਼ਤਰ ਨਾਲ ਸੰਪਰਕ ਕਰਨ। ਸਿਹਤ ਵਿਭਾਗ ਦੀਆਂ ਟੀਮਾਂ ਲੋਕਾਂ ਦੀ ਸੇਵਾ ਵਿੱਚ ਹਰ ਵਕਤ ਹਾਜ਼ਰ ਹਨ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਈ ਕੀਤਾ ਹੈ, ਰੇਡ ਕੀਤਾ ਹੈ। ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ, ਪੂਰੇ ਪੰਜਾਬ ਸਰਕਾਰ ਨੇ ਅ, ਜਿੱਦਾਂ ਅੱਜ ਕੱਲ੍ਹ ਚਲਾਈ ਹੋਈ ਹੈ ਮੁਹਿੰਮ ਫੈਸਟੀਵਲ ਸੀਜ਼ਨ 'ਚ, ਸਾਨੂੰ ਮਾਨਯੋਗ Food and Drug Commissioner Sardar Dhanraj Singh ji I A S, ਮਾਨਯੋਗ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਅਤੇ ਸਾਡੇ ਅ, ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਬਲਬੀਰ, ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੀ ਸਮਾਨ ਨਾ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ। ਔਰ ਉਹਦੇ ਸੰਬੰਧ 'ਚ ਹੀ ਅੱਜ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸਾਰ ਹੀ ਇੱਥੇ ਮੁਕੇਰੀਆਂ ਬਾਰਡਰ ਤੇ ਅ, ਉਹਨਾਂ ਨੇ ਨਾਕਾ ਲਗਾਇਆ ਹੈ। ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ, ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ। ਨੀਅਰ ਅਬਾਊਟ ਸੱਤ ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ, ਇਹਨੂੰ ਅਸੀਂ ਕੋਲਡ ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਛੇਤੀ ਤੋਂ ਛੇਤੀ ਮੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ, ਉਹ ਕਰਾਈ ਜਾਏਗੀ। ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ। ਇਹਨੂੰ ਡਿਸਟ੍ਰੀਬਿਊਟਰ ਦਾ ਨਹੀਂ ਪਤਾ ਹੈਗਾ। ਸਿਰਫ ਇੰਨਾ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਸੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ। ਪਰ ਹਜੇ ਤੱਕ, ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋਲ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ, ਉਹ ਚਕਮਾ ਦੇ ਕੇ ਨਿਕਲ ਗਿਆ। ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ। ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਹੈ, ਉਹਨੂੰ ਅਸੀਂ ਇੱਥੇ ਕੋਲਡ ਸਟੋਰ 'ਚ ਸੀਲ ਕਰ ਰਹੇ ਹਾਂ। ਤਾਂ ਪਨੀਰ ਜਿੰਨਾ ਵੀ ਅਸੀਂ ਪਕੜਦੇ ਹਾਂ ਜਾਂ ਜੋ ਵੀ ਇਨਵੈਸਟੀਗੇਸ਼ਨ ਹੈ, ਉਹਦੀ ਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ, ਉਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਅਸਲੀ ਜਾਂ ਨਕਲੀ ਹੈਗਾ। ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ। ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋਲਡ ਸਟੋਰ 'ਚ ਸਟੋਰ ਕਰ ਲੈਂਦੇ ਆ ਤਾਂ ਕਿ ਰਿਪੋਰਟ ਆਉਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ, ਅਦਰਵਾਈਜ਼ ਜੇ ਕੋਈ ਹੋਇਆ ਤੇ ਅਸੀਂ ਉਹਦੇ against Food Safety Act, Standard and Act ਦੇ ਅਗੇਂਸਟ ਕਾਰਵਾਈ ਕੀਤੀ।